ਸਰ, ਜਿਹੜੀ ਕਪੂਰਥਲਾ ਪੁਲਿਸ ਦੀ ਅੱਜ ਕ- ਅੱਜ ਦੀ ਕਾਰਵਾਈ ਹੈ ਔਰ ਬਰੀਫ ਕੀ ਹੈ, ਕਿੰਨੇ ਮੁਕੱਦਮੇ ਹੱਲ ਹੋ ਗਏ ਨੇ ਔਰ ਕਿੰਨੇ ਜਿਹੜੇ ਲੋਕ ਅਰੈਸਟ ਹੋਏ ਨੇ ਇਹਦੇ ਵਿੱਚ?
ਬਿਲਕੁਲ, ਇਹਦੇ ਵਿੱਚ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਵਧੀਆ ਕੰਮ ਹੋਇਆ, ਜਿਹਦੇ ਵਿੱਚ ਛੇ ਮੁਕੱਦਮੇ ਜਿਹੜੇ ਅ, ਉਹਨਾਂ ਨੂੰ ਟਰੇਸ ਕਰ ਲਿਆ ਗਿਆ ਹੈਗਾ ਤੇ ਛੇ ਮੁਕੱਦਮੇ ਦੇ ਵਿੱਚ ਜਿਹੜੇ ਸੱਤ ਦੋਸ਼ੀ, ਇਹਨਾਂ ਦੀ ਅਰੈਸਟ ਕੀਤੀ ਗਈ ਹੈ ਤੇ ਕਪੂਰਥਲਾ ਪੁਲਿਸ ਅ, ਨ- ਜੁਰਮ ਦੇ ਖਿਲਾਫ ਕੰਮ ਕਰਨ ਲਈ ਨਿਰੰਤਰ ਜਿਹੜਾ ਅ, ਵਚਨਬੱਧ ਹੈਗੀ ਹੈ ਤੇ ਬਿਲਕੁਲ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਜਾਊਗੀ।
ਠੀਕ ਹੈ, thank you. Role ਜੀ ਸਰ, ਪਲੀਜ਼, ਜਿਹੜਾ ਟਰੈਕਟਰ ਚੋਰੀ ਹੋਇਆ ਸੀਗਾ, ਉਹਦੇ ਬਾਰੇ ਕੀ ਜਾਣਕਾਰੀ ਹੈ, ਕਿੰਨਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਕੁਲ- ਅ, ਜਿਹੜਾ ਅ, ਕਪੂਰਥਲਾ ਪੁਲਿਸ ਵੱਲੋਂ ਇੱਕ ਅ, ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਅ, ਛੇ ਦਸੰਬਰ ਨੂੰ ਜਿਹੜੇ ਟਰੈਕਟਰ ਟਰਾਲੀ ਦੀ ਚੋਰੀ ਹੋਈ ਸੀ, ਅ, ਉਹ ਕੇਸ ਜਿਹੜਾ ਟਰੇਸ ਕਰ ਲਿਆ ਗਿਆ ਹੈਗਾ ਹੈ ਤੇ ਜਿਹੜੇ ਦੋਸ਼ੀ ਅਰੈਸਟ ਕਰ ਲਏ ਗਏ ਹਨ ਤੇ ਜਿਹੜੀ ਬਰਾਮਦਗੀ ਵੀ ਹੋ ਚੁੱਕੀ ਹੈ। ਛੇ ਬਾਰਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਢਿਲਵਾਂ ਏਰੀਆ ਦੇ ਵਿੱਚ ਇੱਕ ਪੈਟਰੋਲ ਪੰਪ ਤੋਂ ਬਾਹਰ ਇੱਕ ਜਿਹੜੇ ਟਰੈਕਟਰ ਟਰਾਲੀ ਸੀਗੇ ਸਮੇਤ ਜਿਹੜਾ ਬੋਰ ਦਾ ਸਮਾਨ ਹੈ, ਉਹਨੂੰ ਕੁਝ ਅਣਪਛਾਤੇ ਲੋਕਾਂ ਨੇ ਜਿਹੜਾ ਅ, ਚੋਰੀ ਕਰ ਲਿਆ ਸੀਗਾ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਿੰਨ ਸੌ ਤਿੰਨ ਦੋ ਬੀਐਨਐਸ ਦੇ ਤਹਿਤ ਢਿਲਵਾਂ ਥਾਣੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਤਫਤੀਸ਼ ਅਮਲ 'ਚ ਲਿਆਂਦੀ ਗਈ ਸੀ। ਅ, ਕਾਰਵਾਈ ਕਰਦੇ ਹੋਏ ਐਸਪੀਡੀ ਸਾਹਿਬ, ਡੀਐਸਪੀ ਡੀ ਸਾਹਿਬ ਤੇ ਡੀਐਸਪੀ ਭੁਲੱਥ ਅਤੇ ਐਸਐਚਓ ਢਿਲਵਾਂ ਸਾਹਿਬ ਦੀ ਟੀਮ ਨੇ ਇਹ ਕੇਸ ਨੂੰ ਇਮੀਡੀਏਟਲੀ ਜਿਹੜਾ ਟਰੇਸ ਕਰ ਲਿਆ ਗਿਆ ਹੈ, ਜਿਹਦੇ ਵਿੱਚ ਦੋ ਦੋਸ਼ੀ ਜਸਪਾਲ ਸਿੰਘ ਉਰਫ ਸਾਬੀ ਪੁੱਤਰ ਸੁਖਦੇਵ ਸਿੰਘ ਵਾਸੀ ਠੱਠੀਆਂ ਥਾਣਾ ਬਿਆਸ ਅਤੇ ਰਣਜੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਸੇਰੋਂ ਥਾਣਾ ਬਿਆਸ, ਦੋਵਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਇਹਨੇ ਕੋਲੋਂ ਜਿਹੜਾ ਟਰੈਕਟਰ ਚੋਰ ਚੋਰੀ ਕੀਤਾ ਹੋਇਆ ਟਰੈਕਟਰ ਸਵਰਾਜ ਅੱਠ ਸੌ ਪਚਪਨ ਜਿਹੜਾ ਸਮੇਤ ਟਰਾਲੀ ਅਤੇ ਬੋਰ ਦਾ ਸਮਾਨ ਜਿਹੜਾ ਇਹ ਰਿਕਵਰ ਕੀਤਾ ਗਿਆ ਹੈਗਾ। ਤਫਤੀਸ਼ ਨੂੰ ਅ, ਮੁੱਢਲੀ ਤਫਤੀਸ਼ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਥਾਣਾ ਬਿਆਸ ਦੇ ਵਿੱਚ ਚਾਰ ਸੌ ਸੱਠ ਆਈਪੀਸੀ ਦੇ ਤਹਿਤ ਦਰਜ ਸੀਗਾ। ਇਹਨਾਂ ਨਾਲ ਹੋਰ ਵੀ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਜੇ ਅੱਜ ਦੀ ਗੱਲ ਕਰੀਏ ਤਾਂ ਕਪੂਰਥਲਾ ਪੁਲਿਸ ਨੇ ਟੋਟਲ ਕਿੰਨੇ ਮਾਮਲੇ ਸੋਲਵ ਕੀਤੇ ਨੇ ਔਰ ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ ਨੇ, ਅਹ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਿਲਕੁਲ।
ਚਾਰ ਤੋਂ ਛੇ ਮੁਕੱਦਮੇ ਸੀ ਤੇ
ਜਿਹੜਾ
ਰੋਲ ਕੱਟ ਲਓ ਸਰ, ਦੇਖ ਲਓ ਪਲੀਜ਼।
ਸੱਤ।